ਮੁੱਖ ਮੰਤਰੀ।
ਵਧੀਆ ਵਧੀਆ।
ਕੋਈ ਗੱਲਾਂ ਯਾਦ ਆਉਂਦੀਆਂ ਪੁਰਾਣੀਆਂ? ਕੀ ਕਰਨਾ ਜਾ ਕੇ ਹੁਣ?
ਨਹੀਂ ਨਹੀਂ, ਪੁਰਾਣ। ਹਾਂਜੀ।
ਇੱਥੋਂ ਜਾ ਕੇ ਕੀ ਕਰੇਂਗਾ? ਨਾ ਬਹਿ ਜਾਓ।
ਘਰੇ ਜਾ ਕੇ ਫਿਰ ਘਰੇ ਰਵਾਂਗੇ,
ਮੰਗਲ ਸਾਹਿਬ ਬਹਿ ਜਾ, ਇੱਥੇ ਆ ਜਾ।
ਡੈਡੀ ਨਾਲ ਕੰਮ ਕੁਮ ਕਰਾਵਾਂਗੇ।
ਕੀ ਕੰਮ ਕਰਾਏਂਗਾ?
ਆਹੋ, ਦਿਹਾੜੀ ਦੱਪਾ ਕਰਦੇ ਜਿਹੜਾ ਜਾਵਾਂਗੇ ਕਰਾਵਾਂਗੇ।
ਪਹਿਲਾਂ ਵੀ ਦਿਹਾੜੀ ਕਰਦਾ ਸੀ?
ਹਾਂਜੀ।
ਠੀਕ ਆ ਮੁੱਖ ਮੰਤਰੀ। ਵੀਡੀਓ ਵੂਡੀਓ ਨਹੀਂ ਬਣਾ ਕੇ ਪਾਇਆ ਕਰੇਂਗਾ?
ਵੀਡੀਓ ਵੀ ਪਾਇਆ ਕਰਾਂਗੇ।
ਠੀਕ ਹੈ, ਠੀਕ।
ਹਾਂਜੀ।
ਚਲੋ ਵਧੀਆ ਗੱਲ। ਹੋਰ ਸੁਣਾ।
ਵਧੀਆ।
ਗਾਣਾ ਗੁਣਾ ਵੀ ਗਾ ਲੈਣਾ ਤੂੰ?
ਹਾਂਜੀ ਹਾਂਜੀ, ਗਾ ਲਈਦੇ।
ਠੀਕ ਹੈ। ਦੇਖ ਹੁਣ ਤੈਨੂੰ ਜਾ ਕੇ ਘਰੇ ਮਿਹਨਤ ਕਰਨੀ ਪੈਣੀ ਆ। ਦੇਖ ਜੋ ਤੇਰੇ ਬਾਪੂ ਨੇ ਕੰਮ ਕੀਤਾ ਸਾਰੀ ਉਮਰ ਹੈ ਨਾ, ਵਿਚਾਰੇ ਨੇ ਦਿਹਾੜੀ ਕਰਕੇ ਤੈਨੂੰ ਪਾਲਿਆ, ਪੜ੍ਹਾਇਆ, ਤੇਰੀ ਭੈਣ ਨੂੰ ਪਾਲਿਆ ਹਨਾ, ਪੜ੍ਹਾਇਆ, ਨਾਲੇ ਉਹਨੂੰ ਵਿਆਹਿਆ ਵਾ ਹਨਾ।
ਹਾਂਜੀ ਹਾਂਜੀ।
ਹੁਣ ਗਾਂਹ ਤੇਰਾ ਵੀ ਵਿਆਹ ਹੋਣਾ ਵਾ ਤੇ ਇਹ ਤੈਨੂੰ ਨਾਲ ਲੱਗਣਾ ਪੈਣਾ ਡੈਡੀ ਦੇ ਆਪਦੇ ਦੇ।
ਹਾਂ। ਆ ਮੈਨੂੰ ਕੰਮ ਕਰਨੇ ਪੈਣੇ ਆ।
ਕੰਮ ਕਰਨਾ ਪੈਣਾ। ਕੋਈ ਕੰਮ ਸਿੱਖਿਆ ਤੂੰ?
ਨਹੀਂ, ਮੈਂ ਨਹੀਂ ਸਿੱਖਿਆ।
ਕੋਈ ਕੰਮ ਵੀ ਨਹੀਂ ਸਿੱਖਿਆ?
ਮੈਂ ਗ੍ਰੰਥੀ ਸਾਹਿਬ ਦੀ ਡਿਊਟੀ ਕਰ ਲੈਂਦਾ।
ਗ੍ਰੰਥੀ ਸਾਹਿਬ ਦੀ ਡਿਊਟੀ ਕਰ ਲੈਣਾ ਤੂੰ। ਕੋਈ ਗੱਲ ਨਹੀਂ, ਉਹ ਵੀ ਕਰ ਲਾਂਗੇ ਆਪਾਂ। ਵਾਹਿਗੁਰੂ ਕਿਰਪਾ ਕਰਨ, ਤੇਰੇ ਤੋਂ ਸੇਵਾ ਲੈਣ ਸੱਚੇ ਪਾਤਸ਼ਾਹ। ਗੁਰੂ ਦੇ ਘਰ ਦਾ ਵਜ਼ੀਰ ਬਣਨਾ, ਗੁਰੂ ਦੇ ਘਰ ਦੀ ਸੇਵਾ ਬਹੁਤ ਵੱਡੀ ਗੱਲ ਆ ਇਹ।
ਹਾਂਜੀ
ਪਰ ਉਹਦੇ ਲਈ ਪਹਿਲਾਂ ਤੈਨੂੰ ਠੀਕ ਹੋਣਾ ਪੈਣਾ।
ਹਾਂਜੀ। ਨਹੀਂ ਨਹੀਂ, ਮੈਂ ਤਾਂ ਠੀਕ ਹਾਂ, ਮੈਨੂੰ ਨਹੀਂ ਕੁਝ ਹੋਇਆ।
ਤੇਰੀ ਡੇਟ ਆਫ ਬਰਥ ਕੀ ਆ?
ਹਾਂਜੀ, ਆਪਣਾ 24/11/2024।
2024?
ਹਾਂਜੀ, 24 ਨਵੰਬਰ।
ਨਹੀਂ ਨਹੀਂ, ਹਾਂ 2000,
ਹਾਂਜੀ, 24 24 2004 ਆ।
ਨਹੀਂ, ਚਾਰ ਆ।
ਹਾਂ 2004 ਆ ਪੁੱਤ।
ਹਾਂ
24 ਤਾਂ ਹੁਣ ਇਹ ਸਾਲ ਦਾ ਵੀ ਨਹੀਂ ਹੋਇਆ ਫਿਰ ਤੂੰ।
ਹਾਂ।
ਮੰਮੀ ਦਾ ਕੀ ਨਾਮ ਆ?
ਆ ਰਜਵੰਤ ਕੌਰ ਆ।
ਰਜਵੰਤ ਕੌਰ ਦਾ ਵਿਆਹ ਕਿਹੜੇ ਸਾਲ 'ਚ ਹੋਇਆ ਸੀ?
ਹਾਂਜੀ, ਇਹਦਾ ਨਹੀਂ ਪਤਾ।
ਨਹੀਂ ਪਤਾ। ਠੀਕ। ਪੜ੍ਹਿਆ ਕਿਹੜੇ ਸਕੂਲਾਂ ਤੋਂ?
ਸਕੂਲ ਵੀ ਇੱਥੇ ਪਿੰਡ ਦੇ ਲਾਗੇ ਸੀ ਸਕੂਲ ਜਹਾਂਗੀਰ।
ਜਹਾਂਗੀਰ।
ਹਾਂਜੀ, ਪਿੰਡ ਦੇ ਵਿੱਚ ਵੀ ਸਕੂਲ ਸੀ, ਪਰ ਅੱਧਾ ਸਕੂਲ ਅੱਧਾ ਪਾਗਲਖਾਨਾ ਸੀ।
ਅੱਛਾ, ਕਿਉਂ?
ਹਾਂਜੀ। ਪੂਰਾ ਸਕੂਲ ਉਹਨੂੰ ਕਹਿੰਦੇ ਆ ਜਿੱਥੇ ਬੱਚਿਆਂ ਨੇ ਪੜ੍ਹਨਾ ਹੋਵੇ, ਨਾਲ ਆਪ ਪੜ੍ਹਨਾ ਹੋਵੇ। ਪਰ ਉੱਥੇ ਅੱਧੇ ਬੱਚੇ ਇਹੋ ਜਿਹੇ ਸੀ ਜਿੰਨਾ ਆਪ ਨਹੀਂ ਪੜ੍ਹਨਾ, ਨਾ ਦੂਜਿਆਂ ਨੂੰ ਪੜ੍ਹਨ ਦੇਣਾ। ਚੁੰਡੀ ਧੱਫਾ ਕਰਦੇ, ਮੁੱਕੀਆਂ ਲੜਾਈਆਂ, ਇੱਦਾਂ ਵਾਲ ਵੂਲ ਖਿੱਚਣੇ, ਬੈਗ ਬੂਗ ਸੁੱਟ ਸੁੱਟ ਦੇਣੇ। ਮੈਂ ਫਿਰ ਇੱਦਾਂ ਇੱਕ ਦੋ ਪੀਰੀਅਡ ਲਾ ਕੇ ਘਰ ਨੂੰ ਭੱਜ ਆਉਂਦਾ। ਹਾਂਜੀ।
ਤੇ ਉਦੋਂ ਪਹਿਲਾਂ ਵਧੀਆ ਪੜ੍ਹਦਾ ਸੀ ਛੋਟੀਆਂ ਕਲਾਸਾਂ 'ਚ?
ਹਾਂ, ਛੋਟੀਆਂ ਕਲਾਸਾਂ 'ਚ ਵਧੀਆ ਪੜ੍ਹਦੇ
ਉੱਥੇ ਤਾਂ ਨਹੀਂ ਛੇੜਦੇ ਸੀ ਜ਼ਿਆਦਾ?
ਹਾਂ। ਨਹੀਂ, ਛੋਟੀਆਂ 'ਚ ਨਹੀਂ।
ਵੱਡੀਆਂ 'ਚ ਜਾ ਕੇ ਛੇੜਨ ਲੱਗੇ।
ਹਾਂਜੀ, ਵੱਡੀਆਂ 'ਚ।
ਜਦੋਂ ਪਿੰਡ ਆ ਕੇ ਹੁਣ ਕੀ ਗੱਲ ਹੋ ਗਈ, ਲੜਾਈ ਹੋ ਗਈ ਤੇਰੀ ਗੁਆਂਢੀਆਂ ਨਾਲ, ਕੀ ਹੋ ਗਿਆ ਸੀ?
ਨਹੀਂ ਨਹੀਂ, ਮੈਂ ਤੁਰਿਆ ਜਾਣ ਡਿਆ ਹਨਾ, ਕਿਉਂਕਿ ਆਪਣਾ ਸੁਭਾਅ ਕਾਬਾ ਮਹਾਰਾਜ ਵੱਲੋਂ ਬਣਾਇਆ ਗਿਆ ਵਾ। ਇੱਕ ਦੋ ਵਾਰੀ ਬੰਦਾ ਬਖਸ਼ੀਦਾ, ਉਸ ਤੋਂ ਬਾਅਦ ਸਮਾਪਤੀ ਆ। ਮੇਰੇ ਨਾਲ ਸ਼ੈਤਾਨੀਆਂ ਬੜੀਆਂ ਕਰਦੇ ਪਿੰਡ ਵੀ, ਮੈਨੂੰ ਸ਼ਦਾਈ ਸਮਝਦੇ, ਮੈਨੂੰ ਬੱਚਾ ਸਮਝਦੇ ਆ। ਮੈਂ ਵਿਆਹੁਣ ਵਾਲਾ ਹੋਇਆ, ਮੈਂ 22 ਸਾਲਾਂ ਦਾ ਵਾਂ। ਤੇ ਮੇਰੇ ਨਾਲ ਸ਼ੈਤਾਨੀਆਂ ਬੜੀਆਂ ਕਰਦੇ ਪਿੰਡ। ਤੇ ਮੈਂ ਤੁਰਿਆ ਜਾਣ ਡਿਆ ਹਾਂ ਤੇ ਕੁੱਤਾ ਪੈ ਗਿਆ ਗੁਆਂਢੀਆਂ ਦਾ, ਉਹ ਗੁਆਂਢੀਆਂ ਦਾ ਕੁੱਤਾ ਰੱਖਿਆ, ਉਹ ਪੈਂਦਾ ਬੜਾ, ਇਹ ਫੇਰੇ ਫੂਰੇ ਵਾਲੇ ਆਉਂਦੇ, ਉਹਨਾਂ ਦੀਆਂ ਵੀ ਹੇਕਾਂ ਜਿਹੀਆਂ ਲਾਉਂਦਾ ਵਾ, ਵਾਹ ਵਾਹ ਕਰਕੇ ਪੈਂਦਾ ਵਾ। ਉਹ ਮੈਂ ਫਿਰ ਦੁੱਧ ਲੈਣ ਜਾਣ ਡਿਆ, ਡੱਬਾ ਮੇਰੇ ਹੱਥ 'ਚ ਸੀ, ਕਿਰਪਾਨ ਮੈਂ ਰੱਖੀ ਸੀ ਇੱਦਾਂ ਚੜਾਮਖਾਨੇ ਵਾਸਤੇ, ਪਿੰਡ 'ਚ ਲੜਾਈਆਂ ਲੜੂਈਆਂ ਕਰਦੇ ਆ ਨਾ, ਅਤੇ ਉਹ ਫਿਰ ਜਿਹੜੇ ਸ਼ੈਤਾਨੀ ਸ਼ਤੂਨੀ ਕਰਦੇ ਆ, ਇੱਕ ਦੋ ਵਾਰੀ ਬਖਸ਼ੀ ਦਾ, ਉਸ ਤੋਂ ਬਾਅਦ ਸਮਾਪਤੀ ਆ, ਜਾਂ ਆਪਣੀ ਮੌਤ ਜਾਂ ਅਗਲੇ ਦੀ। ਅਤੇ ਉਹ ਫਿਰ ਮੈਂ ਦੁੱਧ ਲੈਣ ਜਾਣ ਡਿਆ ਅਤੇ ਕੁੱਤਾ ਪੈ ਗਿਆ, ਉਹ ਫਿਰ ਮੈਂ ਦੁੱਧ ਵਾਲਾ ਡੱਬਾ ਸੁੱਟ ਕੇ ਅਤੇ ਕਿਰਪਾਨ ਮਾਰਨ ਗਿਆ ਕੁੱਤੇ ਦੇ। ਕਿਰਪਾਨ ਉਹਨਾਂ ਖੋਹ ਕੇ ਅੰਦਰ ਰੱਖ ਲਈ ਘਰ ਦੇ ਵਿੱਚ, ਅਤੇ ਫਿਰ ਕੁੱਤਾ ਨਾ ਮਾਰਦੇ, ਕਿਰਪਾਨ ਉਹਨਾਂ ਖੋਹ ਕੇ ਅੰਦਰ ਰੱਖ ਲਈ।
ਹੂੰ
ਮੁੜ ਕੇ ਭੱਜ ਕੇ ਮੈਂ ਘਰੋਂ ਦਾਤਰ ਹਥੌੜਾ ਤੇ ਆਰੀ ਲਿਆਂਦੇ, ਮੁੜ ਕੇ ਉਹ ਲਿਆ ਕੇ ਉਹਨਾਂ ਦੇ ਬੂਹੇ 'ਤੇ ਮਾਰਦਾ ਰਿਹਾ 4 ਘੰਟੇ। ਉਹਨਾਂ ਬੂਹਾ ਢੋਹ ਲਿਆ, ਫਿਰ ਅੰਦਰੋਂ ਅੰਦਰ ਪਰਚਾ ਕਰਾ ਤਾ ਉਹਨਾਂ ਨੇ। ਮੁੜ ਕੇ ਮੈਂ ਬੂਹੇ ਅਗਾੜੀ ਰੌਲਾ ਪਾਉਂਦਾ ਰਿਹਾ, ਮੇਰੀ ਕਿਰਪਾਨ ਦਿਓ, ਬੂਹਾ ਖੋਲ੍ਹੋ, ਬੂਹਾ ਖੋਲ੍ਹੋ, ਰੋੜੇ ਰਾੜੇ ਮਾਰਦਾ ਰਿਹਾ। ਉਹਨਾਂ ਨੇ ਅੰਦਰੋਂ ਅੰਦਰ ਪਰਚਾ ਕਰਾ ਤਾ, ਪੁਲਿਸ ਮੰਗਾ ਲਈ। ਮੁੜ ਕੇ ਕੁੱਟ ਕੱਟ ਕੇ ਪੁਲਿਸ ਨੇ ਪੁੱਛਿਆ ਨਹੀਂ ਆਉਂਦਿਆਂ ਕੀ ਗੱਲ ਹੋਈ ਆ, ਕੋਈ ਗੱਲਬਾਤ ਨਹੀਂ ਕੀਤੀ। ਪੁਲਿਸ ਨੇ ਆਉਂਦਿਆਂ ਡਾਂਗ ਡੂੰਗ ਫੇਰ ਕੇ ਵਾਲ ਵੂਲ ਖਿੱਚ ਕੇ ਲੈ ਗਏ ਮੈਨੂੰ। ਸੰਗਤ ਆ ਗਈ।
ਹੂੰ ਥਾਣੇ ਲੈ ਗਏ? ਥਾਣੇ।
ਹਾਂਜੀ ਹਾਂਜੀ।
ਹੂੰ। ਫਿਰ ਕਿੰਨੇ ਦਿਨਾਂ ਬਾਅਦ ਛੁੱਟਿਆ ਤੂੰ?
ਆ ਦੋ ਰਾਤ 2 ਦਿਨ ਰਹਾਂਗੇ।
ਥਾਣੇ ਰਿਹਾ 2 ਦਿਨ।
ਹਾਂਜੀ ਹਾਂਜੀ।
ਹੂੰ। ਉਹਨਾਂ ਦਾ ਕੇਸ ਨਿਬੜ ਗਿਆ ਜੀ ਤੁਹਾਡਾ ਜੀ, ਰਾਜੀਨਾਮਾ ਹੋ ਗਿਆ ਜੀ?
ਹਾਂਜੀ ਹਾਂਜੀ।
ਚਲੋ ਮਹਾਰਾਜ ਕਿਰਪਾ ਕਰੇ, ਕੋਈ ਗੱਲ ਨਹੀਂ। ਦੇਖੋ ਹੁਣ ਤਾਂ ਹੀ ਕਹਿੰਦਾ ਧਰਮਪ੍ਰੀਤ, ਹੁਣ ਤੂੰ ਘਰੇ ਜਾਣਾ, ਹੁਣ ਠੀਕ ਹੋ ਕੇ। ਮੈਂ ਚਾਹੁੰਦਾ ਵੀ ਫੇਰ ਤੂੰ ਜਾਏਂਗਾ ਉੱਥੇ ਪਿੰਡ ਦੇ ਲੋਕ ਤੈਨੂੰ ਫੇਰ ਛੇੜਨਗੇ, ਕੋਈ ਮਜ਼ਾਕ ਕਰੂ, ਫੇਰ ਤੈਨੂੰ ਗੁੱਸਾ ਆਊਗਾ। ਇਸ ਕਰਕੇ ਥੋੜਾ ਟਾਈਮ ਤੂੰ ਸ਼ਾਂਤੀ ਨਾਲ ਰਹਿ ਇੱਥੇ।
ਉਹ ਨਹੀਂ ਨਹੀਂ, ਮੈਂ ਜਾਣਾ ਬਾਬਾ ਜੀ।
ਨਹੀਂ ਬਈ, ਮੈਨੂੰ ਪਤਾ ਤੂੰ ਜਾਣਾ, ਘਰੇ ਤਾਂ ਜਾਣਾ ਹੀ ਹੈ ਮੇਰੇ ਭਰਾ ਨੇ, ਇੱਥੇ ਥੋੜੀ ਰਹਿਣਾ ਸਾਰੀ ਉਮਰ, ਪਰ ਥੋੜਾ ਕੁ ਟਾਈਮ ਇੱਥੇ ਰਹਿ ਤਾਂ ਜੋ ਪਿੰਡ ਵਾਲਿਆਂ ਨੂੰ ਵੀ ਅਕਲ ਆਵੇ, ਉਹਨਾਂ ਨੂੰ ਵੀ ਐਂ ਲੱਗੇ ਯਾਰ ਧਰਮਪ੍ਰੀਤ ਤਾਂ ਪਿੰਡ ਛੱਡ ਕੇ ਚਲਾ ਗਿਆ। ਫਿਰ ਸਾਰੇ ਜਾਣੇ ਤੈਨੂੰ ਆਉਣਗੇ ਲੈਣ, ਮੈਂ ਪਿੰਡ ਦਿਆਂ ਨੂੰ ਬੁਲਾਉਂਗਾ ਤੇਰੇ ਤੇ।
ਨਹੀਂ ਨਹੀਂ, ਅਸੀਂ ਪਿੰਡ ਵਾਲਾ ਘਰ ਥਾਂ ਵੇਚ ਦੇਣਾ ਵਾ। ਅਸੀਂ ਹੁਣ ਨਾ, ਮੇਰਾ ਜੀਜਾ ਵੀ ਕਹਿੰਦਾ ਵਾ, ਅਸੀਂ ਤਰਨ ਤਾਰਨ ਕੰਮ ਤੇ, ਦੂਜਾ ਅੰਮ੍ਰਿਤਸਰ ਲੱਗਣਾ ਕੰਮ ਤੇ, ਕੰਮ ਤੇ ਲੱਗ ਕੇ ਉੱਥੇ ਕਿਰਾਏ ਤੇ ਥਾਂ ਲੈਣਾ ਅੰਮ੍ਰਿਤਸਰ।
ਹੂੰ
ਹਾਂਜੀ।
ਵਾਹਿਗੁਰੂ ਜੀ ਕਾ।
ਅੰਮ੍ਰਿਤਸਰ ਚੱਲ ਜਾਣਾ।
ਠੀਕ ਹੈ। ਦੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੰਨਾ ਨਿਰਾਸ਼ ਹੋ ਗਿਆ, ਆਪਣੇ ਪਿੰਡ ਤੋਂ ਘਰ ਵੇਚਣ ਦੀਆਂ ਗੱਲਾਂ ਕਰ ਰਿਹਾ ਧਰਮਪ੍ਰੀਤ ਸਿੰਘ ਮੁੱਖ ਮੰਤਰੀ। ਇੰਨਾ ਇਹ ਪਰਿਵਾਰ ਉਸ ਨਗਰ ਦੇ ਵਿੱਚ ਜਿੱਥੇ ਜਨਮ ਹੋਇਆ ਮੁੱਖ ਮੰਤਰੀ ਦਾ, ਨਾਮ ਬਣਿਆ ਵੀ ਲੋਕ ਇਹਨੂੰ ਮੁੱਖ ਮੰਤਰੀ ਕਹਿਣ ਲੱਗੇ ਹਨਾ। ਇੱਕ ਆਮ ਘਰ ਦਾ ਇੱਕ ਆਮ ਬੱਚਾ, ਬਸ ਸਿੱਧੀਆਂ ਗੱਲਾਂ ਕਰਨ ਵਾਲਾ ਸੀ, ਬਸ ਉਹਨੂੰ ਵਾਇਰਲ ਕਰਤਾ, ਉਹ ਲੋਕਾਂ ਨੂੰ ਚੰਗਾ ਲੱਗਣ ਲੱਗ ਗਿਆ। ਉੱਥੋਂ ਗਾਂਹ ਵੱਡੇ ਪ੍ਰਮੋਟਰਾਂ ਨੇ ਇਹਨੂੰ ਅੱਗੇ ਪ੍ਰਮੋਟ ਕਰ ਕੇ ਚੱਕ ਲਿਆ ਤੇ ਵਰਤ ਕੇ ਉਸ ਤੋਂ ਬਾਅਦ ਇਹਨੂੰ ਛੱਡਤਾ। ਉਸ ਤੋਂ ਬਾਅਦ ਪਿੰਡ ਦੇ ਵਿੱਚ ਆਏ ਲੋਕ ਮਜ਼ਾਕ ਕਰਨ ਲੱਗ ਗਏ, ਬਣ ਗਿਆ ਮੁੱਖ ਮੰਤਰੀ, ਹੋ ਗਿਆ ਆ ਇਹ ਉਹ, ਐਸੇ ਐਸੇ ਲਫ਼ਜ਼, ਐਸੀਆਂ ਐਸੀਆਂ ਗੱਲਾਂ, ਤੇ ਉਹ ਇਹਨੂੰ ਹੋਰ ਜ਼ਿਆਦਾ ਤਕਲੀਫ ਦੇਣ ਲੱਗ ਗਈਆਂ, ਖਿਜਣ ਲੱਗ ਗਿਆ। ਨਾ ਤਾਂ ਪੇਜ ਬਣਾਉਣ ਦੀ ਸੋਝੀ ਸੀ, ਨਾ ਪੇਜ ਚਲਾਉਣ ਦੀ ਸਮਝ ਸੀ, ਨਾ ਪੜ੍ਹਿਆ ਲਿਖਿਆ ਇਸ ਹਿਸਾਬ ਦਾ ਸੀ ਵੀ ਉਹ ਸਾਰਾ ਕੁਝ ਕਰ ਸਕਦਾ ਵਿਚਾਰਾ, ਤਾਂ ਫਿਰ ਅਪਸੈਟ ਹੀ ਹੋਣਾ ਸੀ। ਗਰੀਬ ਦਾ ਪੁੱਤ ਜਿਹਨੂੰ ਚੱਕ ਕੇ ਏਸੀਆਂ 'ਚ, ਗੱਡੀਆਂ 'ਚ, ਵੱਡੀਆਂ ਵੱਡੀਆਂ ਮਹਿੰਗੀਆਂ ਕਰੋੜਾਂ ਦੀਆਂ ਗੱਡੀਆਂ 'ਚ ਘੁਮਾਤਾ, ਵੱਡੇ ਵੱਡੇ ਮਹਿਲਾਂ ਦੇ ਵਿੱਚ ਰੱਖ ਲਿਆ ਲਿਜਾ ਕੇ, ਤੇ ਉਸ ਤੋਂ ਬਾਅਦ ਇੱਕਦਮ ਦੁਬਾਰਾ ਫਿਰ ਉਹ ਸੜਕ ਤੇ ਉਹਨਾਂ ਗਲੀਆਂ ਦੇ ਵਿੱਚ ਪਿੰਡ ਦੀਆਂ ਦੇ ਵਿੱਚ ਆ ਗਿਆ, ਉਹੀ ਦਿਹਾੜੀ ਕਰਨ ਲੱਗ ਗਿਆ ਜਾ ਕੇ ਮੈਂ ਆਪਦੇ ਬਾਪ ਦੇ ਵਾਂਗ। ਤਾਂ ਫਿਰ ਉਹ ਮਿਹਣੇ, ਉਹ ਤਾਨੇ, ਅੱਜ ਇੰਨਾ ਡਿਪਰੈਸ਼ਨ ਬਣ ਗਿਆ ਵੀ ਮਾਂ ਪਿਓ ਬੰਨ੍ਹ ਕੇ ਰੱਖਣ ਨੂੰ ਮਜਬੂਰ ਹੋ ਗਿਆ ਆਪਦੇ ਪੁੱਤ ਨੂੰ। ਉਹ ਪੁੱਤ ਜਿਹੜਾ ਮਾਣ ਸੀ ਉਹਨਾਂ ਦਾ, ਜਿਹਦੇ ਤੇ ਉਹ ਮਾਣ ਕਰਦੇ ਸੀ, ਜਿਹਦੇ ਨਾਂ ਤੇ ਲੋਕ ਉਹਨੂੰ ਪੁੱਛਦੇ ਸੀ ਆ ਕੇ ਵੀ ਤੁਸੀਂ ਮੁੱਖ ਮੰਤਰੀ ਦੀ ਮਾਂ ਵਾ, ਤੂੰ ਮੁੱਖ ਮੰਤਰੀ ਦਾ ਪਿਓ ਆ, ਲੋਕ ਫੋਟੋਆਂ ਖਿਚਾਉਣ ਆਉਂਦੇ ਸੀ ਘਰੇ, ਤੇ ਉਹੀ ਮਾਂ ਬਾਪ ਲਈ ਸ਼ਰਾਪ ਬਣ ਗਈ ਉਹ ਗੱਲ। ਉਹੀ ਮੁੱਖ ਮੰਤਰੀ ਲੋਕ ਜਿਹਨੂੰ ਕਹਿੰਦੇ ਨਹੀਂ ਸੀ ਥੱਕਦੇ, ਮਜ਼ਾਕ ਉਡਾਉਣ ਲੱਗ ਗਏ, ਕਮਲਾ ਕਹਿਣ ਲੱਗ ਗਏ।
ਹਾਂ, ਕੋਈ ਨਹੀਂ, ਢਾਹ ਦਾਂਗੇ ਜਿਹੜਾ ਕਰੂਗਾ। ਕੋਈ ਨਹੀਂ, ਢਾਹ ਦਾਂਗੇ ਜਿਹੜਾ ਕਰੂਗਾ।
ਠੀਕ ਆ, ਠੀਕ ਆ ਪੁੱਤ,
ਹਾਂਜੀ ਹਾਂਜੀ। ਆਪਣਾ ਸੁਭਾਅ ਕਾਬਾ ਮਹਾਰਾਜ ਵੱਲੋਂ ਬਣਾਇਆ ਗਿਆ। ਕੋਈ ਮਜ਼ਾਕ ਕਰੂਗਾ, ਢਾਹ ਦਾਂਗੇ ਉਹਨੂੰ।
ਠੀਕ ਆ,
ਹਾਂਜੀ, ਕੋਈ ਸ਼ੈਤਾਨੀ ਕਰੂਗਾ, ਉਹਨੂੰ ਢਾਹ ਦਾਂਗੇ।
ਠੀਕ ਆ ਪੁੱਤ, ਠੀਕ ਆ।
ਹੂੰ।
ਮੈਂ ਤੂੰ ਖੁਸ਼ ਰਹਿਣਾ, ਠੰਡਾ ਰਹਿਣਾ, ਤਕੜਾ ਰਹਿਣਾ।
ਹਾਂਜੀ ਹਾਂਜੀ।
ਹੁਣ ਤੈਨੂੰ ਜੌਬ ਦੀ ਲੋੜ ਆ, ਅਸੀਂ ਗੱਲ ਕਰੀ ਸੀ ਇੱਥੇ, ਸਾਡੇ ਕੋਲੇ ਇੱਥੇ ਇੱਕ ਸੇਵਾਦਾਰ ਦੀ ਲੋੜ ਆ, ਅਸੀਂ 15,000 ਰੁਪਏ ਮਹੀਨੇ ਦੀ ਤਨਖਾਹ ਦੇਵਾਂਗੇ ਤੈਨੂੰ, ਕਰੇਂਗਾ ਕੰਮ?
ਹਾਂਜੀ ਹਾਂਜੀ। ਹਾਂਜੀ। ਨਹੀਂ ਨਹੀਂ, ਮੈਂ ਆਖਰੀ ਘਰੋਂ ਹੋ ਕੇ ਆਉਣਾ ਨਾ।
ਹਾਂ, ਘਰੇ ਤਾਂ ਜਾਇਆ ਹੀ, ਘਰੇ ਥੋੜ੍ਹੀ ਜਾਣਾ ਰੋਕਣਾ ਤੈਨੂੰ। ਘਰੇ ਤਾਂ ਚਾਹੇ ਤੂੰ ਮਹੀਨੇ 'ਚ 4-5 ਦਿਨ ਪਿੰਡ ਲਾਇਆ ਕਰੀਂ, ਫਿਰ ਇਹ ਆ ਕੇ ਜੌਬ ਕਰ ਲਿਆ ਕਰੀਂ, ਤੇ 15,000 ਰੁਪਏ ਮਹੀਨੇ ਦੀ ਤਨਖਾਹ ਤੈਨੂੰ ਮਿਲ ਜਾਇਆ ਕਰੂਗੀ।
ਹਾਂਜੀ ਹਾਂਜੀ।
ਲੈਣੀ ਚਾਹੁੰਦਾ?
ਕੀ ਕੀ ਜੌਬ ਕਿਹੜੀ ਹੈ?
ਬਸ ਇੱਥੇ ਸੇਵਾ ਕਰਾਉਣੀ, ਜਿਵੇਂ ਇੱਥੇ ਮੁੰਡੇ ਸੇਵਾ ਨਹੀਂ ਕਰਦੇ, ਉਵੇਂ ਚਾਹ ਪਾਣੀ ਪਕਾਉਣਾ, ਪ੍ਰਸ਼ਾਦਾ ਛਕਾਉਣਾ, ਕੱਪੜੇ ਬੁਲਵਾ ਤੇ ਕਿਸੇ ਦੇ, ਰੋਟੀ ਖਵਾਤੀ ਕਿਸੇ ਨੂੰ, ਬਸ ਇਹ ਸੇਵਾ।
ਹਾਂਜੀ ਹਾਂਜੀ। ਆ ਚਲੋ ਕਰ ਲਾਂਗੇ।
ਹਾਂ, ਕੋਈ ਗੱਲ ਨਹੀਂ, ਫਿਰ ਤੂੰ ਫਿਕਰ ਨਹੀਂ ਕਰਨਾ, ਤੂੰ ਭਰਾ ਵਾ ਸਾਡਾ। ਬਿਲਕੁਲ ਦੁਬਾਰਾ ਉੱਠ ਕੇ ਖੜਾ ਹੋ ਕੇ, ਤਕੜਾ ਹੋ ਕੇ ਦੁਬਾਰਾ ਆਪਣੇ ਮਾਂ-ਬਾਪ ਦਾ ਜੀਵਨ ਸਵਾਰਨਾ ਤੂੰ, ਵਿਆਹ ਕਰਾਉਣਾ ਗਾ, ਉਹ ਘਰ ਵਸਾਉਣਾ ਆਪਾਂ, ਉੱਥੇ ਘਰ 'ਚ ਖੁਸ਼ੀਆਂ ਆਉਣੀਆਂ ਚਾਹੀਦੀਆਂ, ਉੱਥੇ ਪਾਣੀ ਵਾਰਨੇ ਕਰੂਗੀ ਤੇਰੀ ਮਾਂ, ਹੈਂ, ਤੇਰਾ ਵਿਆਹ ਹੋਊਗਾ, ਬਰਾਤ ਲੈ ਕੇ ਜਾਏਗਾ ਤੂੰ, ਫਿਰ ਸ਼ਾਮ ਨੂੰ ਵਿਆਹ ਕੇ ਸਾਰਾ ਕੁਝ ਕਰਾਂਗੇ ਨਾ, ਅਸੀਂ ਵੀ ਤੇਰੇ ਨਾਲ ਖੜਾਂਗੇ, ਕੋਈ ਨਾ, ਭਰਾਵਾਂ ਵਾਂਗੂ ਤੇਰੇ ਨਾਲ, ਵੱਡੇ ਭਰਾ ਬਣ ਕੇ ਤੇਰੇ ਨਾਲ ਖੜਾਂਗੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ ਹਾਂ। ਆ ਕੋਈ ਨਹੀਂ, ਸਾਰਾ ਕੁਝ ਕਰਾਂਗੇ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ?
ਹਾਂ, ਚਲੋ ਪਰਚੀ ਕੱਟੋ ਫਿਰ ਚੱਲੀਏ ਨਾ।
ਹਜੇ ਨਹੀਂ ਜਾਣਾ ਯਾਰ ਮੁੱਖ ਮੰਤਰੀ, ਰੋਕ ਕੇ ਭੇਜਾਂਗੇ।
ਲੈ, ਉਹ ਮੈਂ ਤੇ ਬਾਬੇ ਰੋਣ ਡਿਆ ਬੜੇ ਦਿਨਾਂ ਦਾ। ਉਹ ਪਰਚੀ ਕੱਟ ਦੋ ਤੁਸੀਂ।
ਪਾਠ ਕਰਕੇ ਸੁਣਾ, ਚੱਲ ਪਹਿਲਾਂ ਸੁਣਾ ਪਾਠ।
ਪਾਠ ਤਾਂ ਏਦਾਂ ਵਾ।
ਚੌਕੜਾ ਮਾਰ ਲਾ,
ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ।
ਹੱਥ ਜੋੜ ਲਾ।
ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰਤ ਸਦਾ ਸਮਾਲੇ। ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮਾਗੇ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੁ ਬਕਹੁ ਸਭ ਰਸਨਾ।
ਦੀਜੈ ਪ੍ਰਾਨ ਅਕੋਰ। ਰਹਾਉ। ਹਰ ਨਾਮੋ ਮੰਤਰ ਦ੍ਰਿੜਾਹਿੰਦਾ, ਕਟੇ ਹਉਮੈ ਰੋਗ। ਨਾਨਕ ਸਤਿਗੁਰੂ ਤਨਾ ਮਿਲਾਇਆ, ਜਿਨਾ ਤੁਰੇ ਪਿਆ ਸੰਜੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ। ਬਹੁਤ ਸੋਹਣਾ, ਤੇਰੀ ਆਵਾਜ਼ ਬਹੁਤ ਸੋਹਣੀ ਆ। ਗੁਰੂ ਦੀ ਬਾਣੀ ਤੈਨੂੰ ਇੰਨੀ ਵਧੀਆ ਤਰੀਕੇ ਨਾਲ ਕੰਠ ਆ, ਕਿੰਨੇ ਸੋਹਣੇ ਰਾਗ ਲਾਉਣਾ ਤੂੰ।
ਹਾਂ, ਆਂਦੇ 40 ਮੁਕਤਾਂ ਦੇ ਨਾਂ ਸੁਣਾਉਣੇ ਡੈਡੀ ਆਂਦੇ।
ਬਹੁਤ ਸੁਣਾ ਦੇ, ਸੁਣਾ ਦੇ ਫਿਰ।
40 ਮੁਕਤੇ ਆਪਣਾ ਗੁਰਦੁਆਰਾ ਮੁਕਤਸਰ ਸਾਹਿਬ ਆ। ਗੁਰਦੁਆਰਾ ਅਨੰਦਪੁਰ ਸਾਹਿਬ ਨੂੰ ਜਾਂਦਿਆਂ ਰਾਹਾਂ ਦੇ ਵਿੱਚ ਆਉਂਦਾ ਮੁਕਤਸਰ ਸਾਹਿਬ, ਟੁੱਟੀ ਗੰਢੀ ਦਰਬਾਰ ਸਾਹਿਬ, ਜਿੱਥੇ ਬਦਾਵਾ ਪਾੜਿਆ ਗੁਰੂ ਗੋਬਿੰਦ ਸਿੰਘ ਨੇ।
ਜੀ।
40 ਮੁਕਤੇ ਸ਼ਹੀਦ ਹੋਏ ਜਿੱਥੇ, ਉਹਨਾਂ ਦੇ ਨਾਂ ਇੱਦਾਂ ਵਾ: ਭਾਈ ਮਹਾਂ ਸਿੰਘ, ਸ਼ਮੀਰ ਸਿੰਘ, ਸਾਧੂ ਸਿੰਘ, ਸਰਜਾ ਸਿੰਘ, ਸੁਹੇਲ ਸਿੰਘ, ਸੁਲਤਾਨ ਸਿੰਘ, ਸੰਤ ਸਿੰਘ, ਸੋਭਾ ਸਿੰਘ, ਹਰਸਾ ਸਿੰਘ, ਹਰੀ ਸਿੰਘ, ਕਰਨ ਸਿੰਘ, ਕਰਮ ਸਿੰਘ, ਕਾਲਾ ਸਿੰਘ, ਕੀਰਤ ਸਿੰਘ, ਕਿਰਪਾਲ ਸਿੰਘ, ਖੁਸ਼ਹਾਲ ਸਿੰਘ, ਗੁਲਾਬ ਸਿੰਘ, ਗੰਗਾ ਸਿੰਘ, ਗੱਡਾ ਸਿੰਘ, ਚੰਬਾ ਸਿੰਘ, ਜੋਗਾ ਸਿੰਘ, ਜਾਦੋ ਸਿੰਘ, ਜੰਗ ਸਿੰਘ, ਗਰਬਾਰਾ ਸਿੰਘ, ਦਰਬਾਰਾ ਸਿੰਘ, ਦਿਆਲ ਸਿੰਘ, ਦਿਲਬਾਗ ਸਿੰਘ, ਧਰਮ ਸਿੰਘ, ਧੰਨਾ ਸਿੰਘ, ਨਿਹਾਲ ਸਿੰਘ, ਨਿਧਾਨ ਸਿੰਘ, ਭਾਗ ਸਿੰਘ, ਬੋਹੜ ਸਿੰਘ, ਭੋਲਾ ਸਿੰਘ, ਭੰਗਾ ਸਿੰਘ, ਮਾਨ ਸਿੰਘ, ਮੱਝਾ ਸਿੰਘ, ਮਾਇਆ ਸਿੰਘ, ਰਾਏ ਸਿੰਘ, ਲਛਮਣ ਸਿੰਘ। ਹਾਂਜੀ, 40 ਮੁਕਤਿਆਂ ਦੇ ਨਾਂ।
ਵਾਹ ਵਾਹ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਐਸੀਆਂ ਸੱਚੀਆਂ ਸੁੱਚੀਆਂ ਰੂਹਾਂ ਸੱਚੇ ਪਾਤਸ਼ਾਹ ਨੇ ਸਾਡੇ ਨਾਲ ਜੋੜੀਆਂ ਸੁਪਨਿਆਂ ਦੇ ਘਰ ਵਿੱਚ, ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਵੀਰ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਭੇਜਿਆ। ਬਸ ਅਰਦਾਸ ਕਰਿਓ ਇੱਥੋਂ ਤੰਦਰੁਸਤ ਹੋ ਕੇ ਆਪਣੇ ਪੈਰਾਂ ਸਿਰ ਹੋ ਸਕੇ ਵੀਰ ਧਰਮਪ੍ਰੀਤ ਸਿੰਘ।
ਨਹੀਂ ਨਹੀਂ, ਮੈਂ ਤਾਂ ਤੰਦਰੁਸਤ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।